ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਗੱਲ ਕਰਾਂਗੇ ਟੌਪ ਦੇ ਕਬੱਡੀ ਟੂਰਨਾਮੈਂਟ ਦੀ। ਬੈਸਟਾਂ ਵਾਲੇ ਇੱਕੀ ਇੱਕੀ ਹਜ਼ਾਰ, ਫਿਰ ਕੌਣ ਲੈ ਕੇ ਜਿੱਤ ਗਿਆ ਅੱਜ, ਕਿਹੜੇ ਪਲੇਅਰ ਆਏ ਅੱਜ ਦੇ ਬੈਸਟ, ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚੈਨਲ ਤੱਕ ਬਣੇ ਰਹੋ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਆਪਣੀ ਨੂੰ। ਗੱਲ ਕਰਾਂਗੇ Sangat Kalan ਡਿਸਟ੍ਰਿਕਟ ਬਠਿੰਡੇ ਦੇ ਵਿੱਚ ਟੌਪ ਦਾ ਟੂਰਨਾਮੈਂਟ ਹੋਇਆ। ਇੱਥੇ ਫਾਈਨਲ ਮੈਚ ਹੋਇਆ ਸੀਗਾ ਸ਼ੂਸ਼ਕ ਤੇ ਜੋਗੇ ਵਾਲੇ ਦੀ ਟੀਮ ਦੇ ਵਿੱਚ। ਇੱਥੇ ਸ਼ੂਸ਼ਕ ਦੇ ਰਹੇ ਗਿਆਰਾਂ ਨੰਬਰ ਤੇ ਜੋਗੇ ਵਾਲੇ ਦੇ ਰਹੇ ਸਾਢੇ ਪੰਦਰਾਂ ਨੰਬਰ। ਫਾਸਟ ਰਹੀ ਟੀਮ ਜੋਗੇ ਵਾਲਾ, ਸੈਕਿੰਡ ਰਹੀ ਟੀਮ ਸ਼ੂਸ਼ਕ ਦੀ। ਬੈਸਟ ਰੇਡਰ ਬਣਿਆ ਜਿਹੜਾ ਇੱਥੇ ਕਹਿੰਦੇ ਗਗਨ ਜੋਗੇ ਵਾਲੀਆ ਤੇ ਨਾਲ ਸੀਗਾ ਕਹਿੰਦੇ ਵਿੱਕੀ ਜਾਂਗਪੁਰ ਮੁੰਡਾ। ਕਹਿੰਦੇ ਇਹਨਾਂ ਨੇ ਛੇ ਛੇ ਰੇਡਾਂ ਪਾਈਆਂ ਤੇ ਛੇ ਛੇ ਨੰਬਰ ਲੈ ਕੇ ਨਾਨ ਸਟਾਪ ਹੀ ਪਾ ਗਿਆ ਅੱਜ ਗਗਨ ਜੋਗੇ ਵਾਲੀਆ ਤੇ ਵਿੱਕੀ ਜਾਂਗਪੁਰ ਵਾਲਾ। ਤੇ ਬੈਸਟ ਜਾਫੀ ਬਣਿਆ ਜਿਹੜੇ ਉਹ ਵੀ ਦੋ ਜਣੇ ਜੁਆਇੰਟ ਬਣੇ ਆ, ਲੱਖਾ ਮਾੜੀ ਵਾਲਾ ਤੇ ਕੀਪਾ ਜੋਗੇ ਵਾਲੀਆ ਮੁੰਡਾ। ਕਹਿੰਦੇ ਇਹਦੇ ਵੀ ਇੱਕ ਜੱਫਾ ਸੀਗਾ ਤੇ ਲੱਖੇ ਮਾੜੀ ਵਾਲੇ ਦਾ ਵੀ ਇੱਕ ਜੱਫਾ ਸੀਗਾ। ਬੈਸਟਾਂ ਦੇ ਲਈ ਇੱਕੀ ਇੱਕੀ ਹਜ਼ਾਰ ਸੀਗਾ। ਪਹਿਲਾ ਇਨਾਮ ਇਕਿਆਸੀ ਹਜ਼ਾਰ ਸੀ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਸੀ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, thank you.